ਸੋ ਜਨਰੇਟਰ ਨਾਲ ਨਹੀਂ ਆਪਾਂ ਜਨਰੇਟਰ 50% ਰਹਿ ਜਾਂਦੇ ਆ ਮੈਮ ਜਨਰੇਟਰ ਰਹੀ ਸੀ ਇੱਕ ਮੋਟਰ ਵੀ ਪ੍ਰਪੋਜ਼ਲ ਰੱਖਦੇ ਆ ਕਿ ਤਾਂ ਕਿ ਜਿਹੜਾ ਰਹਿ ਗਿਆ ਤੇ ਲਾਈਟ ਕੱਲ ਕਿੰਨੇ ਕਿੰਨੀ ਦੇਰ ਲਾਈਟ ਗਈ ਰਹੀ ਆ ਮੈਨੂੰ ਰਿਪੋਰਟ ਸ਼ਾਮ ਨੂੰ ਆਈ ਆ ਜੀ ਸ਼ਾਮ ਨੂੰ ਆ ਗਈ 5 ਵਜੇ ਤੋਂ ਬਾਅਦ ਆਈ ਆ ਹਾਂਜੀ ਅੱਛਾ ਤੇ ਓਨੀ ਦੇਰ ਜਨਰੇਟਰ ਚੱਲੇ ਨਹੀਂ ਮੈਂ ਕੱਚੀ ਮੰਡੀ ਵਾਲੀ ਮੋਟਰ ਨਹੀਂ ਚੱਲੂ ਜਾਂਦਾ ਜਪਣੀ ਗੱਲ ਸਾਰਾ ਚੱਕ ਕੇ ਪਾਈ ਇੰਨਾ ਬਣੀ ਜਾਂਦਾ ਕੱਲ ਚੱਲੀ ਜਾਂਦਾ ਸੀ ਇਹਦਾ ਆਪਣੇ ਨੇਚਰ ਆਉਣਾ ਹੈ ਨਾ ਸਰ ਮੈਮ ਇਹ ਨੈਚੁਰਲ ਆਉਣਾ ਜੀ ਇਹ ਪਣੀ ਇਹ ਨੈਚੁਰਲ ਆਉਣਾ ਜੀ ਨੈਚੁਰਲ ਬਣਿਆ ਬਾਹਰ ਕੋਈ ਮੋਟਰ ਦਾ ਕੁਛ ਨਹੀਂਗਾ ਠੀਕ ਹੈ ਅੰਦਰ ਸਾਰੇ ਮੈਡਮ ਚੈਂਬਰ ਬਣਿਆ ਹੋਏ ਨੇ ਉਹ ਤੁਹਾਨੂੰ ਜਾਂਦਾ ਇਹ ਫੁੱਲ ਹੈ ਹਾਂ ਇਹ ਓਵਰਫਲੋ ਹੋ ਰਿਹਾ ਫਿਰ ਤਾਂ ਆਪਾਂ ਕਹੀਏ ਐ ਚ ਮੋਟਰ ਲਾ ਕੇ ਬਾਪ ਖਾਲੀ ਕਰਦੇ ਇਹ ਤਾਂ ਆਲਰੇਡੀ ਖਾਲੀ ਮਤਲਬ ਜਿੰਨੇ ਹਸਾਬ ਨਾਲ ਪਾਣੀ ਸ਼ਹਿਰ ਚ ਭਰਿਆ ਹੋਇਆ ਉਹਨੇ ਫਲੋ ਤਾਂ ਨਹੀਂ ਆ ਰਿਹਾ ਪਾਣੀ ਦਾ ਨਹੀਂ ਆ ਰਿਹਾ ਨਾ ਫਿਰ ਇਹਦਾ ਕਾਰਨ ਦੱਸੋ ਮੇਰੇ ਜਿਹੜੇ ਸਟੋਰ ਵਾਟਰ ਹੈਗੇ ਮੈਂ ਜਿੰਨੇ ਸਾਰੇ ਸਟੋਰ ਵਾਟਰ ਜਿੰਨਾ ਪਾਣੀ ਹੈਗਾ ਤੇ ਟੋਮਾਟੋ ਸਾਡੇ ਜਿੰਨੇ ਸਾਰੇ ਟੈਸ ਦਾ ਮੈਕਸਿਮ 100% ਜਿਹੜੇ ਸਟੋਰ ਵਾਟਰ ਜਿਹੜੇ ਡੈਸਮੇਟ ਸੀਵਰੇਜ ਨਾਲ ਹੈਗਾ ਉਸਦੀ ਐਵਰੇਜ ਹੀ ਮੋਟਰ ਚੱਲਣਗੀਆਂ ਉਹ ਮੋਟਰ ਚੱਲਣਗੀਆਂ ਐਸਪੀ ਚੱਲਣਗੀਆਂ ਉਹ ਫਿਰ ਪਾਣੀ ਉੱਥੇ ਜਾ ਕੇ 100 ਐਕਸਨ ਸਾਹਿਬ ਕੀ ਬ ਜੇ ਬਾਜ਼ਾਰ ਦਾ ਮੇਨ ਬਾਜ਼ਾਰ ਦਾ ਪਾਣੀ ਤਾਂ ਹੀ ਨਿਕਲੇਗਾ ਜੇ ਤੁਸੀਂ ਕਹਿੰਦੇ ਹੋ ਵੀ ਇਹ ਕੰਮ ਸੀਵਰੇਜ ਡਿਪਾਰਟਮੈਂਟ ਨੇ ਕਰਨਾ ਨਹੀਂ ਮੈਂ ਮਤਲਬ ਜਾਣਾ ਪਾਣੀ ਸੀਵਰੇਜ ਹੀ ਹੈ ਜੀ ਇੱਥੇ ਮੇਨ ਬਾਜ਼ਾਰ ਦਾ ਪਾਣੀ ਇੱਥੇ ਨਹੀਂ ਆ ਰਿਹਾ ਅੱਛਾ ਮਤਰਾ ਵੀ ਦੱਸਦੇ ਨਹੀਂ ਯਾਰ ਇਹ ਨਹੀਂ ਸੀ ਮੈਂ ਬਿਆਰ ਵਾਲਾ ਪਾਣੀ ਦਾ ਉਹ ਲੋਅ ਲਾਈਂਗ ਏਰੀਆਸ ਰੋਡ ਗਲੀਆਂ ਦੀ ਜਾਏਗਾ ਨਾ ਜੀ ਉਹਨਾਂ ਕੀ ਪ੍ਰੋਬਲਮ ਆਈ ਹੈ ਜੇ ਮੋਟਰ ਸਹੀ ਟਾਈਮ ਤੇ ਚੱਲ ਜਾਂਦੇ ਆ ਕੋਈ ਪਰਬਲ ਨਹੀਂ ਇਹ ਟਾਈਮ ਤਾਂ ਲੱਭੀ ਵੀ ਨਹੀਂ ਸਾਡੇ ਨਾਲ ਸਰਪਾਈ ਸਾਡੀ ਜੀ ਸਪਲਾਈ ਰੈਗੂਲਰ ਰਹਿੰਦੀ ਹੈ ਨਾ ਜੀ ਦੋ ਮੋਟਰਾਂ ਚਲਾਉਣੀਆਂ ਨੇ ਲਿਆ ਬਿਜਲੀ ਵਾਲਿਆਂ ਨੂੰ ਫੋਨ ਕਰਾਂਗੇ ਵਿਲੈਂਡ ਹੈ ਨਾ ਆਪਾਂ ਉਹ ਕਰੀਂ ਚੌਧਰੀ ਅਮਰ ਕੁਮਾਰ ਕਰਨੀ ਜਿਹੜਾ ਟੈਂਡਰ ਤੋਂ ਬੈਠਾ ਰਹੇ ਨਾ ਨਾ ਤਾਂ ਕਿ ਨਗਰ ਕੌਸਲ ਨੂੰ ਮਡੇ ਕੌਸਲ ਦੇ ਆ ਸਿਸਟਮ ਇੱਕ ਤਾਂ ਸਿਸਟਮ ਬਰਡਨਡ ਹੋ ਜਾਂਦਾ ਹੈ ਜੋ 10 ਐਮਐਲਡੀ ਵੀ ਨਹੀਂ ਇਸ ਸਕੂਲ ਦੀ ਪਾਵਰ ਹੈ ਉੱਥੇ 50 ਐਮਐਲਡੀ ਪਾਣੀ ਸਲੋ ਨਿਕਲੂਗਾ ਪਰ ਇਹ ਜਿਹੜਾ ਮੈਂ ਅੱਜ ਵੀ ਬੇਨਤੀ ਕਰ ਰਿਹਾ ਤੁਸੀਂ ਇਹ ਲਿਖ ਕੇ ਦੇ ਦੋਗੇ ਮੈਨੂੰ ਵੀ ਇੰਨਾ ਹੀ ਜਾਇਆ ਕਰੂਗਾ ਪਾਣੀ ਇਸ ਤੋਂ ਬਾਅਦ ਅਸੀਂ ਕੱਢ ਨਹੀਂ ਸਕਦੇ ਲਿਖ ਦਵੋਗੇ ਮੈਮ ਦੋ ਮਿੰਟ ਨਹੀਂ ਲਿਖ ਕੇ ਦਿਓ ਮੈਨੂੰ ਲਿਖ ਕੇ ਦਿਓ ਮੈਂ ਮਸੀਹ ਲਿਖਾਂਗੇ ਜਿਹੜਾ ਸਾਡਾ ਸਲੇ ਵਾਟਰ ਵਾਸਤੇ ਡਿਜ਼ਾਈਨ ਹੈ ਕਿ ਬਰਸਾਤੀ ਪਾਣੀ ਮੇਰੀ ਇੱਕ ਹੰਬਲ ਸਬਮਿਸ਼ਨ ਦੁਆਰਾ ਤੁਸੀਂ ਬੇਨਤੀ ਸੁਨੋ ਇੱਕ ਪੁਆਇੰਟ ਪਲਾਈਟਲੀ ਦੇਖੋ ਜਦੋਂ ਇਹ ਸੀਗਾ ਦੋ ਇਹਨੂੰ ਆਪਾਂ ਸਿਟੀ ਡਰੇਨੇ 1 ਸਿਟੀ ਡਰੇਨੇ 2 ਦੇ ਨਾਲ ਨਾਲ ਕਿਉਂ ਬਾਰਿ ਇਹਦੇ 6 ਜਾਂ 7 بارਸ਼ ਆਂਦੀਆਂ ਉਦੋਂ ਡਰੇਨੇ ਨੂੰ ਅਲੱਗ ਪੈਸੇ ਆਂਦੇ ਉਹਨਾਂ ਨੇ ਮਲੋੜ ਤਾਂ ਹੀ ਪ੍ਰੋਜੈਕਟ ਲਾਇਏ ਸੀ ਦੋ ਜਦੋਂ ਇਹ ਸਬ ਐਕਸਟਰਾ ਪਾਣੀ ਆ ਜਾਂਦਾ ਇਹਨੂੰ ਬਾਹਰੋਂ ਦੇਖੋ ਅੱਜ ਕੀ ਗਏ ਇਹ ਬਫਰ ਨੂੰ ਲਾਈਨ ਪੈ ਰਹੀ ਹੈ ਸਾਰੇ ਸ਼ਹਿਰ ਦਾ ਪਾਣੀ ਪੁਲੀ ਨਾਲ ਇੱਥੇ ਆਂਦਾ ਇੱਥੇ ਮੋਟਰਾਂ ਲੱਗੀਆਂ ਸੀ ਇੱਥੋਂ ਡਰੇਨੇ ਦਾ ਪਾਈਪ ਸੀ ਪਰ ਉਹ ਤਾਂ ਡਿਪਾਰਟਮੈਂਟ ਛੱਡ ਹੀ ਗਿਆ ਨਾ ਹਾਂ ਜੋ ਡਰੇਨ ਛੱਡ ਗਿਆ ਇਹ ਵੀ ਤੇ ਉਹ ਪ੍ਰਾਈਵੇਟ ਲੈਂਡ ਦਾ ਪਾਏ ਨਹੀਂ ਸਕੇ ਉਹ ਸਾਰੇ ਪ੍ਰਾਈਵੇਟ ਲੈਂਡ ਇਹੋ ਸਮੇਂ ਇਹਦੇ ਕਾਰੇ ਪਾਣੀ ਲੈ ਆ ਰਹੇ ਤੁਸੀਂ ਕਿਵੇਂ ਲਿਆਵਾਂਗੇ ਜੰਬਾ ਪਹਿਲਾਂ ਤਾਂ ਸੀਵਰੇਜ ਦਾ ਪਾਣੀ ਵੀ ਇੱਥੇ ਇਕੱਠਾ ਹੋ ਰਿਹਾ ਸਤਿ ਸ਼੍ਰੀ ਅਕਾਲ ਉਹ ਬਿਜਲੀ ਕਿਉਂ ਬੰਦ ਹੈ ਬਿਜਲੀ ਸਾਰਾ ਦਿਨ ਨਹੀਂ ਆਈ ਕੱਲ ਸਤਿ ਸ਼੍ਰੀ ਅਕਾਲ ਪਾਵਰ ਕਰਕੇ ਸਰ ਲਾਈਟ ਚੱਲੇਗੀ ਇਹ ਕਹਿੰਦੇ ਵੀ ਸਾਰੇ ਸ਼ਹਿਰ ਦੇ ਵਿੱਚ ਬਿਜਲੀ ਨਹੀਂ ਹੈਗੀ ਸੀ ਸਾਰਾ ਦਿਨ ਤੇ ਉਹਦੇ ਕਰਕੇ ਪਾਣੀ ਨਹੀਂ ਕੱਢ ਪਾਏ ਸ਼ਹਿਰ ਚੋਂ ਨਹੀਂ ਨਹੀਂ ਯਕੀਨ ਗੱਲ ਨਹੀਂ 40% 50% ਆ ਮੇਰੇ ਕੋਲੇ ਐਕਸ਼ਨ ਵੀ ਖੜੇ ਆ ਸੀਵਰੇਜ ਡਿਪਾਰਟਮੈਂਟ ਖੜਾ ਹੈ ਨਗਰ ਕਾਉਂਸਲ ਖੜਾ ਹੈ ਸਾਰਾ ਦੋਸ਼ ਬਿਜਲੀ ਵਾਲਿਆਂ ਤੇ ਦੇ ਰਹੇ ਆ ਤੁਸੀਂ ਵੀ ਆ ਜਾਓ ਫਿਰ ਇੱਥੇ ਨਹੀਂ ਮੈਡਮ ਮੇਰੇ ਤਾਂ 8 ਵਜੇ ਰਾਤ ਕੱਲ 8 8 ਵਜੇ ਸਾਰੀ ਪੀਡਲ ਚੱਲ ਗਈ ਸੀ ਨੀ ਤੇ ਸਾਰਾ ਦਿਨ ਸਾਰਾ ਦਿਨ ਲਾਈਟ ਆਈ ਨਹੀਂ ਨਹੀਂ ਕੱਲ ਮੈਂ ਮੋਂ ਨੇ ਕੱਲ ਪੂਰੀ ਰਹੀ ਆ ਪਰ ਮੈਂ ਤਾਂ ਸਤੀਨਾ ਵੀ ਰਾਤ 8 ਵਜੇ ਤੱਕ ਸਾਰੀ ਕਿਤੇ ਨਹੀਂ ਚੱਲ ਗਈ ਸੀ ਤੁਸੀਂ ਮੈਨੂੰ ਕੱਲ ਦੀ ਜਿਹੜੀ ਲਾਈਟ ਦੀ ਰਿਪੋਰਟ ਦੇ ਦੋ ਵੀ ਕਿੰਨੀ ਦੇਰ ਬੰਦ ਰਹੀ ਕਿਹੜੇ ਕਿਹੜੇ ਏਰੀਆ ਚ ਆਸ਼ ਮੈਨੂੰ ਫੋਨ ਦੇ ਮੇਰਾ ਤੁਸੀਂ ਦੱਸੋ ਐਕਸ਼ਨ ਸਾਹਿਬ ਕਿਹਨੂੰ ਫੋਨ ਕਰਾਂ ਇੱਥੇ ਕੋਈ ਗੱਲ ਨਹੀਂ ਬਣੀ ਇਹ ਜਿਹੜਾ ਤੁਸੀਂ ਜਿਹੜਾ ਚਾਰ ਕੋਨਾ ਬੰਦ ਪਿਆ ਜੀ ਲੋ ਇਹ ਨਹੀਂ ਨਹੀ ਇੱਥੇ ਇਹ ਵੀ ਬੰਦ ਜੀ ਇਹ ਹੁਣ ਕਿਹੜਾ ਪੌਂਡ ਬਣਿਆ ਹੋਇਆ ਅੰਦਰੋਂ ਮੈਂ ਦੇਖ ਸਕਦਾ ਹਾਂ ਸਤਿ ਸ਼੍ਰੀ ਅਕਾਲ ਜੀ ਤੇਜਵੀਰ ਜੀ ਇੱਕ ਨਾ ਸਾਡੇ ਸ਼ਹਿਰ ਦੇ ਵਿੱਚ ਮਲੋਟ ਦੇ ਵਿੱਚ ਪਾਣੀ ਕੱਲ ਦਾ ਭਰਿਆ ਹੋਇਆ ਤਿੰਨ ਤਿੰਨ ਚਾਰ ਚਾਰ ਫੁੱਟ ਤੇ ਸਾਰਾ ਦਿਨ ਹੀ ਮੈਂ ਵੀ ਫਿਰਦੀ ਰਹੀ ਉਹ ਸ਼ਾਮ ਤੱਕ ਨਿਕਲਿਆ ਤੇ ਜਿਹੜਾ ਸੀਵਰੇਜ ਡਿਪਾਰਟਮੈਂਟ ਆ ਇਹ ਕਹਿੰਦਾ ਵੀ ਨਗਰ ਕਾਉਂਸਲ ਦਾ ਕੰਮ ਐ ਨਗਰ ਕਾਉਂਸਲ ਸੀਵਰੇਜ ਤੇ ਪਾਈ ਜਾਂਦਾ ਤੇ ਹੁਣ ਇਹ ਕਹਿ ਰਹੇ ਆ ਕਿ ਜੀ ਪਹਿਲਾਂ ਡਰੇਨੇਜ ਡਿਪਾਰਟਮੈਂਟ ਕੋਲ ਹੁੰਦਾ ਸੀ ਤੇ ਫੇਰ ਨਗਰ ਕਾਉਂਸਲ ਨੂੰ ਦੇ ਤਾ ਨਗਰ ਕਾਉਂਸਲ ਕਹਿੰਦਾ ਸਾਨੂੰ ਪਤਾ ਨਹੀਂ ਲੱਗਿਆ ਜੀ ਇੱਕ ਕੰਮ ਸੀ ਨੇ ਅਸਾਈਨ ਕਰਕੇ ਲੈ ਲਿਆ ਹੁਣ ਇਹਨਾਂ ਦਾ ਮੈਂ ਕੀ ਹੱਲ ਕਰਾਂ ਹਾਂ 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 ਹੁਣ ਹੁਣ ਇਹ ਇਹ ਕਹਿੰਦੇ ਆ ਵੀ ਜਿਹੜਾ ਸੀਵਰੇਜ ਡਿਪਾਰਟਮੈਂਟ ਦੇ ਬੇਸਿਕਲੀ ਵੀ ਇਹ ਪਾਣੀ ਸੀਵਰੇਜ ਚ ਜਾਂਦਾ ਵੀ ਉੱਥੇ ਜਿਹੜੀਆਂ ਮੋਟਰਾਂ ਲੱਗੀਆਂ ਹੋਈਆਂ ਵੀ ਉਹਨਾਂ ਨਾਲ ਪਾਣੀ ਜਾਂਦਾ ਪਰ ਉਹ ਲਾਈਟ ਨਹੀਂ ਆਈ ਤਾਂ ਕਰਕੇ ਮੋਟਰਾਂ ਚੱਲੀਆਂ ਨਹੀਂ ਵੀ ਜਨਰੇਟਰ ਚਲਾਏ ਨਹੀਂ ਹੁਣ ਮਤਲਬ ਇਹ ਅੱਗੇ ਤੋਂ ਅੱਗੇ ਕਹਾਣੀਆਂ हां ਤੁਸੀਂ ਤੁਸੀਂ ਦੇਖੋ ਵੀ ਇੱਥੇ ਐਕਸ਼ਨ ਸਾਹਿਬ ਦਾ ਮੇਰੇ ਕੋਲੇ ਹੀ ਖੜੇ ਸੀਵਰੇਜ ਵਾਲੇ ਤੇ ਅੰ Delhi ਦੀ ਇਹ ਇਹ ਤਾਂ ਇਹ ਤਾਂ ਕਹਿੰਦੇ ਵੀ ਇਹ ਇਸੇ ਤਰ੍ਹਾਂ ਹੀ ਰਹਿੰਦਾ ਰਿਹਾ ਤੇ ਇਸੇ ਤਰ੍ਹਾਂ ਹੀ ਰਹੂਗਾ ਤੇ ਇਹ ਤਾਂ ਕੋਈ ਗੱਲ ਨਹੀਂ ਬਣੀ ਨਾ ਹਾਂ ਹਾਂਜੀ ਤੁਸੀਂ ਦੱਸੋ ਇਹਦਾ ਕੀ ਹੱਲ ਕਰੀਏ ਤੁਸੀਂ ਮੈਨੂੰ ਲਿਖ ਕੇ ਦਿਓ ਕੀ ਕਰ ਸਕਦੇ ਆ ਤੇ ਕੀ ਕਿੰਨਾ ਕਰ ਸਕਦੇ ਆ ਜੇ ਇਸ ਤੋਂ ਬਾਅਦ ਨਹੀਂ ਕਰ ਸਕਦੇ ਤਾਂ ਵੀ ਲਿਖ ਕੇ ਦਿਓ ਆ ਆ ਆਪਣਾ ਨਾਮ ਬੰਨ੍ਹਦਾ ਦਸਤਾਬੀਜ਼ ਤੇ ਜਿਹੜਾ ਪੰਚਾਇਤ ਤੋਂ ਕੰਟੈਕਟ ਕਰਦੇ ਨੇ ਉਹਨਾਂ ਨੇ ਅੱਛਾ ਸਾਫਾ ਮੈਡੀਕਲ 3 ਐਮਐਲ ਦੀ ਫਰਾਂਟ ਟੈਕਨੀਕ ਕਰਦੇ ਨੇ। 10 ਐਮਐਲ ਦੀ ਅੱਖਾਂ ਨਾਲ ਪਾਉਂਦੇ। ਇਹ ਜਿਹੜਾ ਪਹਿਲਾਂ ਵੀ ਇੱਥੇ ਹੈਗਾ। ਪਹਿਲਾਂ 3 ਐਮਐਲ ਦੀ ਪਾਣੀ ਜਦੋਂ ਛੋਟੀ ਰਹਿਣਾ ਮੈਂ ਮਾ ਜਿਹੜਾ ਰਾਹ ਆ ਗਿਆ ਨਾ ਉਹਦੇ ਆਏ ਆਪਾਂ। ਇਹ ਤਾਂ ਜੰਗਲ ਵਿੱਚ ਹੀ ਆਉਣਾ ਪੈਂਦਾ ਸਾਰਾ ਸੇਮ ਨਾਲ। ਆਹ ਵਧੀਆ ਵਧੀਆ। ਵਸਤੂ ਪੰਚਾਇਤ ਜਗ੍ਹਾ ਲੈ ਕੇ ਨਾ ਇਹ ਮਤਲਬ ਐਸੇ ਉਹਨਾਂ ਨੂੰ ਬੇਨਤੀ ਕਰਕੇ ਲੈ ਉਸ ਨੂੰ ਟੇਲਾ ਲਾ ਲੈਂਦੇ। ਕਿਉਂਕਿ ਉੱਪਰ ਹੈਡਿੰਗ ਸੀ। ਠੀਕ ਹੈ। ਕਿੰਨੇ ਵਾਜੋ ਕੀਏ ਅਦੇ ਅਦੇ ਸ਼ਹਿਰ ਦਾ ਪਾਣੀ ਚਾਲੀ ਪਹਿਮੋ ਤੇ ਦੋਸਤਾਂ ਨਾਲ ਆਇਆ ਅੱਛਾ ਮਾਲਕੋਲ ਨਗਰੀ ਅਦਰਸ਼ਨਗਰੀ ਅਦਾ ਮਾਹਵੀਰ ਨਗਰੀ ਜੀ ਪਿੰਕ ਸਿਟੀ ਇਹ ਪਾਣੀ ਸਾਰਾ ਆਪਣੇ ਤੇ ਰੱਖੇ ਨੇ 1-2 ਮਿੰਟ ਡਿਸਪੋਲ ਤੇ ਆ ਜਾਂਦਾ ਕੋ ਸਿੱਧਾ ਆ ਜਾਂਦਾ ਡਾਕਟਰ ਬਲਕਾਰ ਸਿੰਘ ਜੀ ਅਸੀਂ ਮੈਮ ਦੇ ਸ਼ੁਰੂ ਕੀਤਾ ਸੀਗਾ ਮੈਂ ਤੁਹਾਡੇ ਕਰਕੇ ਹੋਇਆ ਉਹ ਸਾਰਾ ਪਾਣੀ ਅੱਛੇ ਆ ਜਾਂਦੇ ਇਹ ਦੋ ਸਕਰੀਨ ਚੰਬੜ ਥੋੜਾ ਅੱਗੇ ਪਿੱਛੇ ਕੋਨੇ ਸਕ੍ਰੀਨ ਚੈਂਬਰ ਗਈ ਅੱਛਾ ਇੱਥੋਂ ਆ ਕੇ ਕਲੈਕਸਿਟ ਬੈਂਕ ਜਾਂਦਾ ਮੈਂ ਜੋ ਐਕਸੀਡੈਂਟ ਹੈ ਤਾਂ ਕੋਹ ਫਿਰ ਤਿੰਨ ਮੋਟਰ ਲੱਗੀਆਂ 700 ਤੋਂ ਐਕਸ ਸਾਹਿਬ ਪਾਣੀ ਦੇ ਵਿੱਚ ਪਿਛਲੀ ਵਾਰੀ ਮੀਟਿੰਗ ਕਰਕੇ ਗਏ ਸੀ ਜਿਹੜਾ ਕਹਿੰਦੇ ਪਾਣੀ ਮਿਕਸ ਹੀ ਆ ਹੁਣ ਕੀ ਕਰਾਂ ਨਾ ਜਲਤਕ ਪਾਣੀ ਦੇ ਸਾਨੂੰ ਬਾਰਿਸ਼ ਦੇ ਪਾਣੀ ਕਰਕੇ ਦਿੱਕਤ ਆਈ ਨਹੀਂ ਉਹ ਤਾਂ ਪਹਿਲਾਂ ਤੋਂ ਹੀ ਆ ਪਹਿਲਾਂ ਤੋਂ ਹੀ ਤੁਸੀਂ ਕਹਿੰਦੇ ਸੀ ਆਲਰਟ ਕਰਤਾ ਹਾਂਜੀ ਹੁਣ ਆਲਰਟ ਤੋਂ ਬਾਅਦ ਫੇਰ ਰਿਪੋਰਟ ਲਾਓਗੇ ਮੇਰਾ ਸਟ੍ਰੈਟਜੀ ਇੰਪੋਰਟ ਡੀ ਲੇ ਨੇ ਇੱਕ ਕੰਵਰਸ ਮਿਸ਼ਰੀ ਹੀ ਹੈ ਜਿਹਨੂੰ ਵੀ ਕਿਉਂ ਸੀਵਰ ਜਿਹੜਾ ਉਹਨੂੰ ਉਹਨੂੰ ਕਹਿੰਦੇ ਅਸੀਂ ਟ੍ਰਿਕਟ ਵਰਡ ਜਿਹਦੇ ਸੀਵਰ ਦੇਖੀ ਉਹ ਕਹਿੰਦੇ ਕੰਪੈਟੀ ਉਹ ਘਰਾਂ ਦੇ ਕਨੈਕਸ਼ਨਾਂ ਨਾਲ ਹੁੰਦੇ ਜਦੋਂ ਵੀ ਕੋਈ ਟੁੱਟੇ ਜਾਂ ਆਉਂਦੇ ਹਨ ਤੁਸੀਂ ਇਹ ਦੀ ਗਾਸ਼ ਕਰਕੇ ਉਹ ਇਹਦੀ ਚੈੱਕ ਕਰਦੇ ਆ ਕੋ ਪੁਰਾਣੇ ਕਨੈਕਸ਼ਨ ਟੁੱਟੇ ਹੋਣ ਬੰਦ ਕਰਦੇ ਆ ਲਾਈਨਸ ਕਵਰ ਕਰਦੇ ਆ ਉਹ ਨਾਲ ਨਾਲ ਸ਼ੁਰੂ ਕਰਦੇ ਜਿਹਨੂੰ ਰਿਪੋਰਟ ਦੇ ਦੋਗੇ ਜਿਸ ਦੇ ਵਿੱਚ ਇਹ ਹੈ ਠੀਕ ਹੈ ਠੀਕ ਹੈ ਕਰ ਦੋ ਤੁਸੀਂ ਦੇਖੋ ਕੀ ਕਰੀ ਚੁਕੀ ਚਲੋ ਠੀਕ ਹੈ ਕੋਈ ਕੋਈ ਪਟ ਪਟਦੇ ਆਂ ਫਿਰ ਪਾਈਪ ਨੂੰ ਜ਼ਰਾ ਕੋਈ ਜੀਹਰ ਪਰਸੀ ਗੱਲ ਕਰੀਏ ਇਹ ਵੀ ਆ ਰਹੀ ਹੈ ਗੱਲ ਨੇ ਮੈਂ ਰੋਡ ਕਟ ਦੇ ਕੇ ਨਾ ਮੈਂ ਇਸ ਤਰ੍ਹਾਂ ਆਹਨਾਂ ਦਾ ਰਿਕਵੈਸਟ ਦਿੱਤਾ ਹੈ ਜੀ ਡਿਪਾਰਟਮੈਂਟੋਂ ਲੋਕਾਂ ਨੂੰ ਦੇਖ ਕਿੰਨੀ ਪੱਟ 425 ਰੁਪਏ ਕਿਰੋ ਟੈਲਾ ਦਾ ਰੇਟ ਹੈ 375 ਰੁਪਏ ਸੀਸੀ ਦੇ ਆਹਨਾਂ ਕੱਟਦਾ ਵੀ ਤੁਸੀਂ ਪਰਚ ਕੱਟਦੇ ਹੋ ਉਹਨਾਂ ਨੇ ਉਹਨੂੰ ਰੋਡ ਕਟ ਕਹਿੰਦੇ ਅੱਛਾ ਜੇ ਮੈਂ ਕਲੈਕਸ਼ਨ ਲੈਣਾ ਜਿਨ੍ਹਾਂ ਨੇ ਕਨੇਕਟ ਆਪਣਾ ਘਰ ਇਸੇ ਲਈ ਹੈ ਤੇ ਬਸ ਮੇਨੇ ਸੇੜਾ ਤੇ ਜਿੱਦਾਂ ਸਾਡੇ ਕੋ ਪੱਟੂ ਹੈ ਉਹਦੇ ਤੇ ਰੇਟ ਫਿਕਸ ਲੈ ਕੇ ਜਿੰਨਾ ਕੰਬਾਈ ਹੋਊਗੀ ਪੂਰੇ ਪੰਜਾਬ ਤੇ ਹੋਵੇਗਾ ਉਹਦੇ ਤੋਂ ਪੈਸੇ ਬਣਾਉਣ ਦੇ ਵੀ ਹੋਣਗੇ ਉਸ ਤੋਂ ਪੈਸੇ ਤਾਂ ਬਣਾਉਣ ਦੇ ਹੋਣਗੇ ਮੈਂ ਆਮ ਨਿਸ਼ਾਨ ਕਰਦੇ ਜਿਹਦਾ ਲੋਕ ਅਸੀਂ ਲਾਜਦੇ ਇਸ ਵੀ ਵੀ ਆ ਬਾਨੇ ਕੋਕਲਾ ਰੋਮੀ ਨਹੀਂ ਨਹੀਂ ਅੱਗੇ ਚਲੋ ਅੱਪਾ ਬੜਾ ਆਨਲਾਈਨ ਆ ਮੈਨੂੰ ਰੋਡ ਕੱਟ ਰੇ ਪਰ ਵੀ ਆਨਲਾਈਨ ਹੀ ਅਸਿਸਟ ਕਰ ਰਹੇ ਰੋਡ ਕੱਟ ਰੇ ਰੋਡ ਕੱਟ ਜਾਓ ਉਹ ਪੋਰ ਆਇਆ ਹੈ ਸਿੱਸੇ ਕਰਪਸ ਨਹੀਂ ਆ ਪਰ ਕੋਈ ਕੋਈ ਪੱਟੀ ਨਹੀਂ ਅੱਪਾ ਬੜਾ ਹਾਂਜੀ ਹਾਂ ਇਹ ਵੀ ਹੁੰਦੀ ਹੈ ਹਾਂ ਕੋਪਰ ਆਇਆ ਕਰੋ ਮੈਨੂੰ ਸਾਡੇ ਕੋਲ ਤਰਕਾ ਜਿਹਾ ਸਸਾ ਨਹੀਂ ਹਾਂਜੀ ਹਾਂ ਸਾਡੇ ਕੋਲ ਤੇ ਸਾਰੇ ਲੋਕ ਸਭ ਤੁਸੀਂ ਪੀਐਸਟੀਓ ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਠੀਕ ਹੈ ਜੀ ਚਲੋ ਇਹਨਾਂ ਨੂੰ ਆਪਾਂ ਪਾਸੇ ਇਹਨਾਂ ਨੂੰ ਬਹੁਤ ਸੇਵਾ ਕਰ ਮੈਂ ਕਰ ਦਮੈਂ ਕਰ ਦਮੈਂ ਕਰ ਆਇਆ ਕਾੜ ਲੈ ਦੇ ਕਰ ਦਾਂਗੇ